ਰਾੜਾ ਸਾਹਿਬ ਦੀ ਮਰਿਆਦਾ ਹੈ, ਸਰੀਰ ਛੱਡਣ ਤੋਂ ਪਹਿਲਾਂ ਦੱਸਦੇ ਨੇ ਵੀ ਹੁਣ ਅਸੀਂ ਸਰੀਰ ਛੱਡਾਂਗੇ, ਇਹ ਮਰਿਆਦਾ ਹੈ। ਮਹਾਰਾਜ ਜੀ ਨੂੰ ਪੁੱਛਿਆ ਸੀ, ਮਹਾਰਾਜ ਤੁਸੀਂ ਸਰੀਰ ਛੱਡੋਗੇ ਤੇ ਦੱਸੋਗੇ ਪਹਿਲਾਂ? ਮਹਾਰਾਜ ਕਹਿੰਦੇ ਹਾਂ। ਕਹਿੰਦੇ ਅਸੀਂ ਨਵਾਂ ਕੰਮ ਕਰਾਂਗੇ। ਕਹਿੰਦੇ ਕੀ? ਕਹਿੰਦੇ ਜਿੱਦਣ ਅਸੀਂ ਸਰੀਰ ਛੱਡਾਂਗੇ ਨਾ, ਪਹਿਲੀ ਗੱਲ ਤੇ ਸਮਾਧੀ 'ਚ ਬੈਠੇ ਹੋਵਾਂਗੇ, ਸਾਡੇ ਸਰੀਰ ਛੱਡਣ ਤੋਂ ਬਾਅਦ ਵੀ ਸਾਡੇ ਸਰੀਰ 'ਚ ਸਾਹ ਹੋਣਗੇ। ਇਹ ਬਚਨ ਸੰਤ ਈਸ਼ਰ ਸਿੰਘ ਜੀ ਮਹਾਰਾਜ ਨੇ ਨਾਲ ਦੇ ਸੰਗੀਆਂ ਨੂੰ ਕਰਿਆ ਸੀ। ਅਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ ਵਾਲਿਆਂ ਨੇ ਜਦੋਂ ਸਰੀਰ ਛੱਡਣਾ ਸੀ ਨਾ, ਸਾਰੀ ਸੰਗਤ ਨੂੰ ਦੱਸਤਾ ਸੀ ਸਾਡਾ ਸਮਾਂ ਹੈ, ਅਸੀਂ ਜਾਣਾ ਹੈ। ਹੁਣ ਜਿਹੜੇ ਸੇਵਾਦਾਰ ਸਾਰੀ ਸਾਰੀ ਉਮਰ ਨਾਲ ਰਹੇ, ਜਿਨ੍ਹਾਂ ਸੇਵਾ ਕੀਤੀ, ਕਹਿੰਦੇ ਕੁਛ ਮੰਗਣਾ ਤੇ ਮੰਗ ਲਓ। ਭਗਵਾਨ ਸਿੰਘ ਜੀ ਹੋਏ ਨੇ, ਨਾਲ ਦੇ ਗੁਰ ਭਾਈ ਹੋਏ ਨੇ, ਉਹਨਾਂ ਨੇ ਮੰਗਿਆ ਸੀ, ਮਹਾਰਾਜ ਭਜਨ ਮੇਰਾ ਸਵਾਸ ਗਰਾਸ ਚੱਲਦਾ ਰਹੇ। ਕਿਸੇ ਸੇਵਾਦਾਰ ਨੇ ਸੇਵਾ ਮੰਗ ਲਈ। ਜਦੋਂ ਹਜ਼ੂਰ ਦੀ ਵਾਰੀ ਆਈ ਨਾ, ਤੇ ਬਾਬਾ ਅਤਰ ਸਿੰਘ ਜੀ ਕਹਿੰਦੇ ਨੇ, ਈਸ਼ਰ ਸਿੰਘ ਤੂੰ ਵੀ ਕੁਛ ਮੰਗ ਲੈ। ਕਹਿੰਦੇ ਮਹਾਰਾਜ ਤੁਸਾਂ ਬੜੀ ਕਿਰਪਾ ਕੀਤੀ ਹੈ, ਬਹੁਤ ਆਪ ਜੀ ਦੀ ਕਿਰਪਾ ਹੈ। ਔਰ ਸਮਾਂ ਆ ਗਿਆ, ਹਜ਼ੂਰ ਨੇ ਕੁਛ ਨਾ ਮੰਗਿਆ। ਕਹਿੰਦੇ ਤੁਹਾਡੀ ਕਿਰਪਾ ਹੀ ਬੜੀ ਹੈ ਮਹਾਰਾਜ, ਜਦੋਂ ਦਾ ਤੁਹਾਡੇ ਚਰਨਾਂ 'ਚ ਆਇਆ ਮੌਜਾਂ ਹੀ ਲੱਗੀਆਂ ਨੇ, ਕੁਛ ਨਾ ਮੰਗਿਆ। ਉਹੀ ਗੱਲ ਹੋਈ ਜਦੋਂ ਮਹਾਰਾਜ ਨੇ ਸਰੀਰ ਛੱਡਤਾ, ਜੋ ਸਾਰੇ ਆਸੇ ਪਾਸੇ ਦੇਖੇ ਤੇ ਮਹਾਰਾਜ ਨੇ ਵੀ ਸੱਚੀ ਸਰੀਰ ਛੱਡਤਾ ਹੈ, ਧਾਹਾਂ ਮਾਰ ਕੇ ਰੋਣ ਲੱਗ ਪਏ। ਉਸ ਵੇਲੇ ਮਹਾਰਾਜ ਈਸ਼ਰ ਸਿੰਘ ਜੀ ਨੇ ਇਹ ਬੇਨਤੀ ਕੀਤੀ, ਮਹਾਰਾਜ ਮੈਂ ਤੁਹਾਡੇ ਨਾਲ ਕੋਈ ਬਚਨ ਕਰਨਾ ਸੀ, ਇੱਕ ਵਾਰੀ, ਇੱਕ ਵਾਰੀ ਮੇਰੇ ਨਾਲ ਗੱਲ ਕਰ ਲਓ। ਹੁਣ ਕਮਾਲ ਹੈ, ਸਾਇੰਸ ਤੋਂ ਵੀ ਪਰੇ ਦੀ ਗੱਲ ਹੈ। ਉਸ ਵੇਲੇ ਕਹਿੰਦੇ ਜਦੋਂ ਸੰਤ ਮਹਾਰਾਜ ਨੇ ਵੈਰਾਗ ਬਹੁਤ ਕੀਤਾ ਵੀ ਮਹਾਰਾਜ ਇੱਕ ਵਾਰੀ ਮੇਰੀ ਗੱਲ ਸੁਣ ਲਓ, ਕਹਿੰਦੇ ਉਸ ਵੇਲੇ ਨਾਲ ਦੀ ਨਾਲ ਅੱਖਾਂ ਖੋਲ੍ਹ ਲਈਆਂ। ਕਹਿੰਦੇ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਮੰਗ ਲੈ, ਅਸੀਂ ਤਾਂ ਆਪਦੇ ਬੂਹੇ ਕੋਲ ਪਹੁੰਚ ਗਏ ਸੀ, ਸਾਨੂੰ ਤੂੰ ਦੁਬਾਰਾ ਉੱਥੋਂ ਸੱਦਿਆ, ਅਸੀਂ ਆਪਦੇ ਦਰਗਾਹ ਦੇ ਬੂਹੇ ਤੇ ਪਹੁੰਚ ਗਏ ਸੀ। ਕਹਿੰਦੇ ਦੱਸ ਕੀ ਮੰਗਦਾ? ਫਿਰ ਉਸ ਵੇਲੇ ਮੰਗਿਆ ਸੀ, ਮਹਾਰਾਜ ਨਹਿਰ ਦਾ ਕਿਨਾਰਾ ਹੋਵੇ, ਸ਼ਾਂਤੀ ਦਾ ਮਾਹੌਲ ਹੋਵੇ ਤੇ ਮੈਂ ਬਹਿ ਕੇ ਭਜਨ ਕਰਨਾ ਚਾਹੁੰਦਾ, ਕਿਰਪਾ ਕਰੋ, ਕੀਰਤਨ ਦੀ ਦਾਤ ਬਖਸ਼ੋ। ਮਹਾਰਾਜ ਕਹਿੰਦੇ ਠੀਕ ਹੈ, ਤੇਰਾ ਕੀਰਤਨ ਸੁਣਨ ਨੂੰ ਦੁਨੀਆ ਤਰਸਿਆ ਕਰੇਗੀ, ਜਾ ਤੇਰੀ ਭਾਵਨਾ ਪੂਰੀ ਹੋਏਗੀ। ਚੰਗਾ, ਕਹਿੰਦੇ ਹੁਣ ਅਸੀਂ ਚੱਲਦੇ ਹਾਂ। ਫਤਿਹ ਫਿਰ ਬੁਲਾਈ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।